A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਬਸੰਤ ਪੰਚਮੀ, ਬਸੰਤ ਪੰਚਮੀ ਦਾ ਜੋ ਤਿਉਹਾਰ ਹੈ, ਇੱਕ ਬਹੁਤ ਵੱਡਾ ਤਿਉਹਾਰ ਹੈ ਜੋ ਕਈ ਤਰ੍ਹਾਂ ਦੇ ਨਾਲ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮਨਾਇਆ ਜਾਂਦਾ ਹੈ, ਰੰਗਾਂ ਦੇ ਵਿੱਚ ਵੀ ਮਨਾਇਆ ਜਾਂਦਾ ਹੈ। ਬਸੰਤ ਰੰਗ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਪੀਲਾ ਰੰਗ, ਬਸੰਤ ਦੇ ਫੁੱਲ ਖਿੜ ਗਏ ਨੇ। ਸੋ ਇੱਕ ਪਤੰਗਾਂ ਦਾ ਵੀ ਇਹ ਬਹੁਤ ਵੱਡਾ ਤਿਉਹਾਰ ਹੈ ਜੋ ਆਪਣੀ ਵਿਰਾਸਤ ਦੇ ਵਿੱਚ ਚੱਲਿਆ ਆ ਰਿਹਾ ਹੈ। ਵੱਡੇ, ਛੋਟੇ, ਬੱਚੇ, ਬਜ਼ੁਰਗ ਸਾਰੇ ਹੀ ਇਸ ਤਿਉਹਾਰ ਨੂੰ ਮਨਾਉਂਦੇ ਨੇ। ਆਪੋ ਆਪਣਾ ਸ਼ੌਕ ਹੁੰਦਾ ਹੈ। ਬਹੁਤ ਲੋਕ ਨੇ ਜੋ ਇਸ ਨੂੰ ਸ਼ੌਕ ਦੇ ਤੌਰ ਤੇ ਪਤੰਗਾਂ ਨੂੰ ਉਡਾਉਂਦੇ ਨੇ। ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕੁਰਾਲੀ ਸ਼ਹਿਰ ਦੇ ਵਿੱਚ ਜੋ ਪਤੰਗ ਖਰੀਦ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਸੀਂ ਇੱਕ ਦੁਕਾਨ ਤੇ ਪਹੁੰਚੇ ਹਾਂ ਜੋ ਲਵਲੀ ਕਾਈਟ ਸੈਂਟਰ ਹੈ। ਸੋ ਇਸ ਦੁਕਾਨ ਤੇ ਅਸੀਂ ਪਹੁੰਚੇ ਹਾਂ। ਇੱਥੇ ਜੋ ਗਾਹਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜੋ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਬਸੰਤ ਪੰਚਮੀ ਦੇ ਤਿਉਹਾਰ ਬਾਰੇ। ਜੀ।
ਨਮਸਕਾਰ ਸਰ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜੀ ਮਨੀਸ਼ਾ ਹੈ।
ਜੀ, ਸੋ ਤੁਸੀਂ ਵੀ ਅੱਜ ਪਤੰਗ ਖਰੀਦੇ ਆ, ਇਹ ਕਿਹਦੇ ਵਾਸਤੇ ਲਏ ਆ ਤੁਸੀਂ ਅੱਜ?
ਇਹ ਬੇਸਿਕਲੀ ਮੈਂ ਆਪਣੇ ਸਕੂਲ ਵਾਸਤੇ ਖਰੀਦੇ ਹੈ। ਸਾਡੇ ਸਕੂਲ ਹਰ ਜਗ੍ਹਾ ਹਰ ਟਾਈਮ ਤੇ ਕੋਈ ਨਾ ਕੋਈ ਕੰਪੀਟੀਸ਼ਨ ਰਹਿੰਦਾ ਹੀ ਰਹਿੰਦਾ ਹੈ।
ਕਿਹੜੇ ਸਕੂਲ ਲਈ?
ਤੇ ਜਿੱਦ ਮੇਰਾ ਸਕੂਲ ਜੀ ਬਰੁਕਫੀਲਡ ਇੰਟਰਨੈਸ਼ਨਲ ਸਕੂਲ ਹੈ।
ਕਿਹੜਾ ਸਕੂਲ ਹੈ ਜੀ? ਜੀ।
ਤੇ ਉੱਥੇ ਇਸ ਵਾਰ ਅਸੀਂ ਬਸੰਤ ਪੰਚਮੀ ਦਾ ਫੈਸਟੀਵਲ ਆਰਗੇਨਾਈਜ਼ ਕੀਤਾ ਹੋਇਆ, ਜਿਹਦੇ ਵਿੱਚ ਸਾਡੇ ਏਟਥ ਕਲਾਸ ਦੇ ਬੱਚੇ ਪਤੰਗਬਾਜ਼ੀ ਕਰਨਗੇ ਤੇ ਸਾਰੇ ਬੱਚੇ ਉਹਨਾਂ ਨੇ ਪਹਿਲੋਂ ਰਜਿਸਟ੍ਰੇਸ਼ਨ ਕਰਵਾਈ ਹੈ।
ਓਕੇ ਜੀ। ਜੀ ਜੀ। ਅੱਛਾ ਜੀ।
ਤੋ ਉਸੀ ਰਿਲੇਟਡ ਅਸੀਂ ਜਿਹੜੇ ਜਿਹੜੇ ਬੱਚਿਆਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ, ਉਹ ਸਾਰੇ ਪਾਰਟੀਸਪੇਟ ਕਰਨਗੇ ਤੇ ਪਤੰਗ ਉਡਾਉਣਗੇ।
ਜੀ। ਓਕੇ, ਤੇ ਕੋਈ ਜਿੱਤ ਹਾਰ ਦਾ ਇਨਾਮ ਵੀ ਹੋਊਗਾ?
ਨਹੀਂ, ਸਾਰਿਆਂ ਨੂੰ ਪਾਰਟੀਸਪੇਸ਼ਨ ਕਰਵਾਇਆ ਹੋਇਆ ਤੇ ਤਾਂ ਕਿ ਜਿੱਤ ਹਾਰ ਵਾਲਾ ਉਹ ਚੀਜ਼ ਨਾ ਰਵੇ, ਇੱਕ ਗੇਮ ਨੂੰ ਗੇਮ ਦੀ ਤਰ੍ਹਾਂ ਲਿੱਤਾ ਜਾਵੇ ਤੇ ਸਾਰੇ ਪੂਰੇ ਪ੍ਰੋਤਸਾਹਨ ਦੇ ਨਾਲ, ਚੰਗੀ ਤਰ੍ਹਾਂ ਦੇ ਨਾਲ, ਪੂਰੀ ਐਨਰਜੀ ਦੇ ਨਾਲ ਇਸ ਤਿਉਹਾਰ ਨੂੰ ਮਨਾਉਣ।
ਓਕੇ ਜੀ। ਗੇਮ ਨੂੰ ਗੇਮ ਦੀ ਤਰ੍ਹਾਂ ਜੀ। ਓਕੇ ਜੀ। ਓਕੇ ਜੀ, Thank you ਜੀ।
thank you ਜੀ।
ਕੀ ਨਾਮ ਹੈ ਬੇਟਾ?
ਅੰਸ਼ ਵਰਮਾ।
ਅੱਛਾ, ਅੱਜ ਕੀ ਕਰ ਰਹੇ ਤੁਸੀਂ?
ਅੱਜ ਪਤੰਗ ਲੈ ਕੇ ਜਾ ਰਹੇ ਜੀ।
ਪਤੰਗ ਲਏ ਆ, ਕਿਹੜੀ ਦੁਕਾਨ ਤੋਂ?
ਦੁਕਾਨ ਤੋਂ, ਕਾਈਟ ਲਵਰਸ।
ਅੱਛਾ, ਓਕੇ। ਕਿੰਨੇ ਕੁ ਲੈ ਲਏ ਫਿਰ?
ਖਾਸੇ ਲਏ ਆ ਜੀ।
ਖਾਸੇ ਲੈ ਲਏ, ਚੜਾ ਲੈਣਾ?
ਹਾਂਜੀ।
ਅੱਗੇ ਵੀ ਚੜਾਉਣਾ ਹੁੰਦਾ?
ਅੱਗੇ ਵੀ ਚੜਾਉਂਦਾ ਹੁੰਦਾ ਜੀ।
ਅੱਛਾ, ਡੋਰ ਵੀ ਲਈ ਹੈ?
ਨਾ ਜੀ।
ਹਾਂ, ਡੋਰ ਕਿਹੜੀ ਲਈ ਹੈ ਫਿਰ?
ਮੈਂ ਮੈਂ ਤਾਂ ਐਂ ਜੀ ਲਈ ਹੈ ਉਰੇ ਦੀ ਨਟਾ।
ਅੱਛਾ, ਠੀਕ ਹੈ।
ਧਾਗਾ ਡੋਰ।
ਇੱਕ ਚਾਈਨਾ ਡੋਰ ਵੀ ਹੁੰਦੀ ਹੈ ਪਤਾ?
ਮੈਂ ਤਾਂ ਅੰਕਲ ਜੀ ਕਦੇ ਦੇਖੀ ਵੀ ਨਹੀਂ ਚਾਈਨਾ ਡੋਰ।
ਅੱਛਾ, ਠੀਕ ਹੈ।
ਹਾਂਜੀ।
ਫਿਰ ਦੂਜੀ ਨਾਲ ਚੜਾਉਣਾ ਤੂੰ?
ਹਾਂਜੀ।
ਓਕੇ, ਫਿਰ ਵੱਢ ਵੀ ਹੋ ਜਾਂਦਾ ਕਿ ਵੱਢ ਦਿੰਦਾ?
ਵੱਢ ਦਿੰਦਾ ਜੀ।
ਵੱਢ ਦਿੰਦਾ। ਅੱਛਾ, ਤਜਰਬਾ ਪੂਰਾ ਫਿਰ।
ਹਾਂਜੀ।
ਪੇਚਾ ਕਿਹੜਾ ਪਾਉਣਾ ਹੁੰਦਾ, ਉੱਪਰ ਕਿ ਥੱਲੇ?
ਥੱਲੇ।
ਥੱਲੇ, ਅੱਛਾ। ਇਹ ਖਿੱਚ ਮਾਰਨਾ?
ਹਾਂਜੀ।
ਅੱਛਾ, ਕਿਆ ਬਾਤ ਹੈ, ਫਿਰ ਵੱਢ ਦਿੰਦਾ। ਓਕੇ ਓਕੇ ਓਕੇ।
ਹਾਂਜੀ।
ਫਿਰ ਹੁਣ ਇਹ ਕਿੰਨੇ ਕਾ ਫਿਰ ਚੱਲ ਜੂ ਇਹਦੇ ਨਾਲ ਕੰਮ?
ਹਾਂਜੀ ਹਾਂਜੀ।
ਅੱਛਾ, ਜੇ ਘਟ ਗਏ?
ਕੱਟਦੇ ਨਹੀਂ ਜੀ।
ਹਾਂ, ਜੇ ਤੇਰੇ ਪਤੰਗ ਵੀ ਕੱਟ ਹੋ ਗਏ?
ਹੋ ਗਏ, ਫਿਰ ਦੂਸਰੇ ਚੜਾ ਲਾਂਗਾ।
ਦੂਸਰੇ ਚੜਾ ਲੂੰਗੇ, ਹੋਰ ਲੈ ਲੂੰਗਾ ਹੈਂ।
ਹਾਂਜੀ।
ਠੀਕ ਹੈ। ਪਾਪਾ ਵੀ ਨਾਲ ਆਏ ਹੈ?
ਹਾਂਜੀ।
ਹਾਂਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਤੁਸੀਂ।
ਫਿਰ ਅੱਜ ਬੇਟੇ ਨੂੰ ਪਤੰਗ ਦਵਾਤੇ ਹੈ ਜੀ।
ਹਾਂਜੀ ਹਾਂਜੀ, ਹੁਣ ਦਵਾਉਣ ਆਇਆ, ਕਹਿੰਦਾ ਲੈਣੇ ਆ, ਮੈਂ ਕਿਹਾ ਲੈ ਲੈਂਦੇ ਭਾਈ।
ਓਕੇ ਓਕੇ। ਸੋ ਜਿਵੇਂ ਕਹਿੰਦੇ ਆ ਵੀ ਅੱਜ ਕੱਲ੍ਹ ਤਾਂ ਗੇਮਾਂ ਹੋਰ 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 ਨਵੀਆਂ ਤੇ ਨਵੀਆਂ ਗੇਮਾਂ ਆਈਆਂ ਹੋਈਆਂ।
ਬਹੁਤ ਜੀ।
ਇਹ ਇੱਕ ਆਪਣਾ ਪੁਰਾਣਾ ਵਿਰਾਸਤ ਚੱਲਿਆ ਆ ਰਿਹਾ ਬਸੰਤ ਪੰਚਮੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਸੰਤ ਪੰਚਮੀ ਨੂੰ ਇਹ ਪਤੰਗਾਂ ਦੇ ਨਾਲ ਮਨੋਰੰਜਨ ਕੀਤਾ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਬਹੁਤ ਉਡਾਉਂਦੇ ਹੁੰਦੇ ਜੀ ਪਹਿਲਾਂ ਆਪਾਂ।
ਤੁਸੀਂ ਵੀ ਚੜਾਏ ਹੋਣੇ ਆ ਜੀ।
ਹਾਂਜੀ, ਬਹੁਤ ਚੜ੍ਹਾਏ ਆ।
ਠੀਕ ਹੈ।
ਇਹ
ਸੋ ਜਿੱਕਣਾ ਅੱਗੇ ਗੁੱਲੀ ਡੰਡਾ ਵੀ ਹੁੰਦਾ ਸੀ ਹੈ ਨਾ, ਪਿੱਠੂ ਖੇਡਦੇ ਹੁੰਦੇ ਸੀ, ਠੀਕ ਹੈ, ਉਹ ਰਿਵਾਜ ਘੱਟ ਗਏ,
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਉਹ ਉਹ ਰਿਵਾਜ਼ ਘੱਟ ਗਏ ਜੀ ਹੁਣ ਧੀਮਾਨ ਸਾਹਿਬ, ਉਹ ਘੱਟ ਗਏ ਜੀ, ਉਹ ਰਿਵਾਜ਼ ਬਹੁਤ ਘੱਟ ਗਏ ਜੀ।
ਬਹੁਤ ਘੱਟ ਗਏ। ਚਲੋ ਠੀਕ ਹੈ, thank you ਬੇਟਾ।
Thank you.
okay Dhiman Sahib.
ਚੜਾਓ ਤੇ ਬਾਕੀ ਆਪਣਾ ਅੱਖ ਮੂੰਹ ਬਚਾ ਕੇ ਰੱਖੋ, ਠੀਕ ਹੈ ਜੀ।
ਹਾਂਜੀ।
Thank you. China ਡੋਰ ਤੋਂ ਬਚ ਕੇ ਰਹੋ।
ਬਚੋ।
ਕਿਆ ਹੈ?
ਸੁਖਦੇਵ ਸਿੰਘ ਜੀ।
ਓਕੇ, ਅੱਜ ਫਿਰ ਕੀ ਲਿਆ? ਪਤੰਗ ਲਿਆ?
ਪਤੰਗ ਡੋਰ ਲਈ ਹੈ ਜੀ ਬਸ।
ਡੋਰ ਵੀ ਲਈ ਹੈ।
ਹਾਂਜੀ ਹਾਂਜੀ।
ਅੱਛਾ, ਡੋਰ ਇੱਕ ਚਾਈਨਾ ਵੀ ਆਉਂਦੀ ਹੈ ਪੁੱਤ?
ਨਾ ਨਾ, ਉਹ ਨਹੀਂ ਜੀ, ਉਹਦਾ ਨੁਕਸਾਨ ਕਰਦੀ ਇਹ ਵਧੀਆ ਧਾਗਾ ਡੋਰ ਹੈ ਜੀ।
ਹਾਂ, ਉਹ ਨਹੀਂ। ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ।
ਉਹ ਤਾਂ ਫਿਰ ਪੰਛੀਆਂ ਲਈ ਨੁਕਸਾਨ ਹੈ ਨਾ, ਆਪਣੇ ਹੱਥਾਂ ਦਾ ਵੀ ਨੁਕਸਾਨ ਹੈ ਤੇ ਲੋਕਾਂ ਦਾ ਵੀ ਨੁਕਸਾਨ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ, ਨਾਲੇ ਆਪਣੇ ਹੱਥਾਂ ਦਾ ਨੁਕਸਾਨ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਓਕੇ, ਕਿਹੜੀ ਦੁਕਾਨ ਹੈ ਇਹ?
ਇਹ ਇਹਨੂੰ ਲਵਲੀ ਦੀ ਕਾਈਟ ਹੈ ਜੀ, Lovely kite shop centre.
Okay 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 okay.
ਹਾਂਜੀ।
So rate ਕਿਵੇਂ ਹੈ ਇਹਨਾਂ ਦੇ?
ਰੇਟ ਤਾਂ ਪੁੱਛ ਕੇ ਦੱਸਾਂਗੇ, ਹਾਲੇ ਤਾਂ ਆਪਾਂ ਵੀ ਦੇਖ ਹੀ ਰਹੇ ਹਾਂ।
ਅੱਛਾ, ਦੇਖ ਰਹੇ, ਠੀਕ ਹੈ, ਲਈ ਲਈ ਜਾਣੇ ਦੀ।
ਹਾਂਜੀ ਹਾਂਜੀ।
ਤੁਸੀਂ ਵੀ ਲਿਆ ਕੁਛ?
ਹਾਂਜੀ ਹਾਂਜੀ।
ਕੀ ਲਿਆ?
ਪਤੰਗ ਲੈਣੀ।
ਪਤੰਗ ਲਏ ਆ।
ਹਾਂਜੀ।
ਚੜਾਉਂਦੇ ਹੁੰਦੇ ਆ?
ਹਾਂਜੀ ਹਾਂਜੀ ਹੁਣ
ਇਕੱਠੇ ਚੜਾਉਂਦੇ ਹੁੰਦੇ ਆ?
ਇਕੱਠੀ ਉਡਾਵਾਂਗੇ, ਇਕੱਠੀ ਉਡਾਵਾਂਗੇ ਜੀ।
ਬਸੰਤ ਤਾਂ ਫੇਵਰੇਟ ਹੈ ਜੀ ਸਾਡੀ।
ਹੈਂ?
ਬਸੰਤ ਤਾਂ ਫੇਵਰੇਟ ਹੈ ਜੀ।
ਬਸੰਤ ਫੇਵਰਟ ਹੈ।
ਹਾਂਜੀ।
ਅੱਛਾ, ਠੀਕ ਹੈ। ਜਿਵੇਂ ਗੇਮਾਂ ਅੱਜ ਕੱਲ੍ਹ ਹੋਰ ਵੀ ਨੇ ਹਨਾ,
ਹਾਂਜੀ।
ਨਹੀਂ ਨਹੀਂ, ਉਹ ਤਾਂ ਨਹੀਂ।
ਉਹ ਨਹੀਂ ਖੇਡਦੇ ਹਨਾ?
ਉਹ ਨਹੀਂ ਖੇਡਦੇ, ਪਤੰਗਾਂ ਦਾ
ਹਾਂ,
ਸ਼ੌਂਕ ਹੈ
ਸ਼ੌਂਕੀ ਹੈ ਜੀ।
ਪਤੰਗਾਂ ਦਾ ਸ਼ੌਕ ਹੈ।
ਜੀ ਆਪਾਂ ਨੂੰ, ਬਚਪਨ ਤੋਂ ਹੀ ਉਡਾਉਂਦੇ ਹਾਂ ਜੀ ਆਪਾਂ
ਹਾਂਜੀ।
ਅੱਛਾ ਅੱਛਾ ਅੱਛਾ, ਹਾਂ, ਇਹ ਇੱਕ ਆਪਣੀ ਵਿਰਾਸਤ ਨਾਲ ਵੀ ਜੁੜਿਆ ਹੋਇਆ ਬਸੰਤ ਪੰਚਮੀ ਨਾਲ
ਇਕੱਠੇ ਹੀ। ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਹਨਾ, ਜਿਵੇਂ ਰੰਗ ਖੇਲਦੇ ਆ ਕਹਿੰਦੇ ਹਨਾ,
ਹਾਂਜੀ।
ਹਾਂਜੀ ਹਾਂਜੀ।
ਫੁੱਲਾਂ ਫੁੱਲ ਖੇਲਦੇ ਆ।
ਗੁਰੂ ਕੇ ਲਾਹੌਰ ਵੀ ਲੱਗਦਾ ਜੀ।
ਹਾਂਜੀ।
ਹੈਂ?
ਗੁਰੂ ਕੇ ਲਾਹੌਰ ਵੀ ਕਾਫੀ ਸੰਗਤਾਂ ਜਾਂਦੀਆਂ।
ਹਾਂ, ਗੁਰੂ ਕੀ ਲਾਹੌਰ ਵੀ ਸੰਗਤ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਸੋ ਬੈਸਟ ਆਫ ਲੱਕ, ਉਡਾਓ
ਬਿਲਕੁਲ ਜੀ।
ਹਾਂਜੀ ਹਾਂਜੀ।
ਪਤੰਗ, ਠੀਕ ਹੈ, ਮਨੋਰੰਜਨ ਕਰੋ।
ਹਾਂਜੀ, ਪਲਾਸਟਿਕ ਤੋਂ ਬਚੋ।
ਹਾਂ, ਕੀ ਕਿਹਾ?
ਪਲਾਸਟਿਕ ਡੋਰ ਤੋਂ ਬਚੋ ਜੀ।
ਹਾਂ, ਪਲਾਸਟਿਕ ਡੋਰ ਤੋਂ ਬਚੋ। Thank you. ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਕਮਲ ਸ਼ਰਮਾ ਜੀ।
ਜੀ, ਸੋ ਤੁਸੀਂ ਇਹ ਹੋਲਸੇਲ ਦਾ ਕੰਮ ਕਰਦੇ ਹੋ ਪਤੰਗਾਂ ਦਾ?
ਹਾਂਜੀ, ਹੋਲਸੇਲ ਪਤੰਗਾਂ ਦਾ ਜੀ।
ਅੱਛਾ ਜੀ, ਪਹਿਲਾਂ ਵੀ ਕਰਦੇ ਹੋ?
ਹਾਂਜੀ, ਪਹਿਲਾਂ ਵੀ ਕਰਦੇ ਹਾਂ ਜੀ, ਸਾਨੂੰ ਤੀਜਾ ਚੌਥਾ ਸਾਲ ਹੋ ਗਿਆ ਕੁਰਾਲੀ ਦੇ ਵਿੱਚ ਕੰਮ ਕਰਦੇ ਨੂੰ ਜੀ ਇਹ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਮਤਲਬ ਕਿ ਐਤਕੀ ਦਾ ਜਿਹੜਾ ਸੀਜ਼ਨ ਹੈ, ਇਹ ਕਿਸ ਤਰ੍ਹਾਂ ਚੱਲ ਰਿਹਾ?
ਐਤਕੀ ਸੀਜ਼ਨ ਕੁਛ ਠੀਕ ਠੀਕ ਚੱਲ ਰਿਹਾ ਜੀ।
ਅੱਛਾ ਜੀ, ਕੀ ਕਾਰਨ ਕਹਿ ਸਕਦੇ ਆਪਾਂ?
ਹਾਂ, ਕਾਰਨ ਲਾ ਲਓ ਜੀ, ਕੀ ਕਹੀਏ।
ਫਿਰ ਵੀ ਕੋਈ ਕਾਰਨ ਤਾਂ ਹੋਊਗਾ ਜਾਂ ਕੋਈ ਚਾਈਨਾ ਡੋਰ ਦਾ ਕੋਈ ਫਰਕ ਹੋਊਗਾ?
ਨਹੀਂ, ਚਾਈਨਾ ਡੋਰ ਤਾਂ ਅਸੀਂ ਵੇਚਦੇ ਨਹੀਂ ਜੀ ਬਿਲਕੁਲ ਹੀ, ਸਾਡੇ ਕੋਲ ਬਰੇਲੀ ਦਾ ਧਾਗਾ ਹੈ।
ਅੱਛਾ ਜੀ।
ਆਪਾਂ ਤਾਂ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਲਓ ਜੀ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ।
ਜੀ। ਹਾਂਜੀ।
ਬਰੇਲੀ ਦੀ ਡੋਰ, ਧਾਗੇ ਬਹੁਤ ਵਧੀਆ ਡੋਰਾਂ ਨੇ ਆ ਗਈਆਂ ਨੇ, ਉਹ ਵਰਤੋ।
ਜੀ।
ਆਪਣੇ ਬੱਚਿਆਂ ਨੂੰ ਰੋਕੋ ਇਸ ਕੰਮ ਤੋਂ। ਦੁਕਾਨਦਾਰ ਭਰਾਵਾਂ ਨੂੰ ਵੀ ਇਹੀ ਕਹਿੰਦੇ ਕਿ ਵੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ।
ਜੀ, ਓਕੇ ਜੀ।
ਹਾਂਜੀ।
ਸੋ ਇਹ ਪਤੰਗ ਫਿਰ ਜਿਹੜੇ ਰਸਤੇ ਦੇ ਵਿੱਚ ਕੋਈ ਮਾੜੇ ਮੋਟੇ ਖਰਾਬ ਵੀ ਹੋ ਜਾਂਦੇ ਹੋਣੇ, ਫਟ ਜਾਂਦੇ ਹੋਣੇ, ਕਾਗਜ਼ ਹੈ।
ਹਾਂਜੀ, ਇਹ ਪਤਾ ਕੀ ਹੈ ਜੀ, ਗੱਠ ਹੁੰਦੀ ਆ, ਆਹ ਪੇਟੀ ਆ, ਪੇਟੀ ਦੇ ਵਿੱਚ ਚਾਰ ਹਜ਼ਾਰ ਪਤੰਗ ਹੁੰਦਾ ਹੈ।
ਜੀ। ਅੱਛਾ ਜੀ।
ਇਹਦੇ ਵਿੱਚੋਂ ਜਿੱਦਾਂ ਟਰਾਂਸਪੋਰਟ 'ਤੇ ਆ ਗਿਆ, ਗਿਰ ਗਿਆ ਜਾਂ ਕੋਈ ਜਾਂ ਬੰਨ੍ਹਣ ਲੱਗੇ, ਇਹਦੇ ਵਿੱਚੋਂ ਦੋ ਤਿੰਨ ਸੌ ਪਤੰਗ ਖਰਾਬ ਨਿਕਲ ਜਾਂਦਾ ਜੀ ਗੱਠ ਦੇ ਵਿੱਚੋਂ ਜੀ।
ਅੱਛਾ ਜੀ।
ਹਾਂਜੀ।
ਫਿਰ ਨੁਕਸਾਨ ਝੱਲਣਾ ਪੈਂਦਾ ਜਾਂ ਆਪ ਹੀ?
ਹਾਂਜੀ, ਕਰਨਾ ਪੈਂਦਾ ਜੀ, ਨੁਕਸਾਨ ਤਾਂ ਝੱਲਣਾ ਪੈਂਦਾ ਹੈ ਜੀ।
ਜੀ, ਠੀਕ ਹੈ ਜੀ।
ਹਾਂਜੀ।
ਸੋ ਘਰਦਿਆਂ ਦਾ ਵੀ ਸਾਥ ਪੂਰਾ ਤੁਹਾਡੇ ਨਾਲ?
ਹਾਂਜੀ ਹਾਂ, ਘਰਦਿਆਂ ਦਾ ਐਂ ਆ ਜੀ, ਫਿਰ ਕਸਟਮਰ ਹੁੰਦਾ ਹੈ, ਗੱਲਾਂ ਛੱਡਣਾ ਪੈਂਦਾ ਆਪਣਾ, ਆਪਣਾ ਬੰਦਾ ਹੋਵੇ ਦੁਕਾਨ 'ਤੇ ਬੈਠਾ ਚੰਗਾ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕੀ ਸ਼ਾਪ ਦਾ ਨਾਮ ਕੀ?
ਲਵਲੀ ਕਾਇਟ ਜੀ, ਲਵਲੀ ਕਾਇਟ, ਗਹੌਰ ਰੋਡ ਜੀ, ਛੱਪੜੀ 'ਤੇ ਜੀ।
ਜੀ, ਓਕੇ ਜੀ।
ਹਾਂਜੀ।
ਸੋ ਤੁਸੀਂ ਵੀ ਬੜਾ ਸਾਥ ਦਿੰਦੇ ਹੋ ਜੀ ਇਹਨਾਂ ਦਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਹਰ ਸਾਲ ਤੁਸੀਂ ਵੀ ਨਾਲ ਬੈਠ ਜਾਂਦੇ ਹੋ?
ਹਾਂਜੀ ਹਾਂਜੀ, ਚਾਰ ਸਾਲ ਹੋ ਗਏ ਜੀ ਬੈਠਦਿਆਂ ਨੂੰ।
ਅੱਛਾ ਜੀ।
ਹਾਂਜੀ।
ਤੁਹਾਨੂੰ ਨੌਲੇਜ ਵੀ ਹੈ ਮਾੜੀ ਮੋਟੀ ਇਹਦੇ ਬਾਰੇ ਕਿ ਜਾਂ ਚਲੋ ਪੈਸੇ ਪੂਸੇ ਫੜ ਲਏ,
ਥੋੜ੍ਹੀ ਬਹੁਤ ਹੈ ਜੀ। ਪੈਸੇ ਬਸ।
ਕੱਟ ਲਏ?
ਹਾਂਜੀ ਹਾਂਜੀ।
ਠੀਕ ਹੈ ਜੀ। ਸੋ
ਜਿਹੜੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਦੇ ਤੇ ਬਸ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ। ਸੋ ਰੇਟ ਵੀ ਤੁਹਾਡੇ ਜਾਇਜ਼ ਹੈ ਬਾਕੀਆਂ ਨਾਲੋਂ?
ਹਾਂਜੀ ਹਾਂ, ਸਾਡਾ ਹੋਲਸੇਲ ਦਾ ਕੰਮ ਆ ਜੀ। ਮੰਨ ਲਓ ਜਿਹੜਾ ਤਿੰਨ ਫੁੱਟਾ ਪਤੰਗ ਆ, ਬਾਜ਼ਾਰ ਦੇ ਵਿੱਚ ਡੇਢ ਸੌ ਦਿੰਦੇ ਆ, ਅਸੀਂ ਅੱਸੀ ਰੁਪਏ ਦਾ ਦਿੰਦੇ ਹਾਂ।
ਹਾਂਜੀ। ਅੱਛਾ ਜੀ।
ਜਿਹੜਾ ਛੇ ਫੁੱਟਾ ਬਾਜ਼ਾਰ 'ਚ ਢਾਈ ਤਿੰਨ ਸੌ, ਅਸੀਂ ਇੱਕ ਸੌ ਅੱਸੀ ਰੁਪਏ ਦਾ ਦੇ ਰਹੇ ਹਾਂ।
ਅੱਛਾ ਜੀ।
ਮੰਨ ਲਓ ਦਸ ਵਾਲਾ ਪਤੰਗ ਸਾਢੇ ਸੱਤ ਸੌ ਰੁਪਏ ਸੈਂਕੜਾ ਦੇ ਰਹੇ ਹਾਂ, ਪੰਜ ਵਾਲਾ ਚਾਰ ਸੌ ਰੁਪਏ ਸੈਂਕੜਾ ਜੀ।
ਹਾਂਜੀ। ਅੱਛਾ ਜੀ।
ਲੈਸ ਕਰਕੇ ਦਿੰਦੇ ਹਾਂ, ਸਾਰੇ ਜਾਇਜ਼ ਮਾਰਜਨ 'ਤੇ ਰੱਖਿਆ ਕੰਮ ਜੀ ਅਸੀਂ।
ਜਿਹੜਾ ਛੇ ਫੁੱਟ ਦਾ ਪਤੰਗ ਹੈ, ਮਤਲਬ ਇਹ ਚੜ੍ਹ ਜਾਂਦਾ, ਵਿਕਦਾ?
ਹਾਂਜੀ, ਇਹ ਮਤਲਬ ਨਾ ਮੋਟੀ ਡੋਰ ਹੁੰਦੀ ਹੈ, ਸੋਲਾਂ ਤਾਰੀ ਡੋਰ ਨਾਲ ਉੱਡ ਜਾਂਦਾ ਹੈ।
ਅੱਛਾ ਜੀ।
ਹਾਂਜੀ ਹਾਂ।
ਇਹਦੇ ਵਾਸਤੇ ਡੋਰ ਅਲੱਗ ਵਰਤਣੀ ਪੈਂਦੀ
ਹਾਂਜੀ, ਉਹ ਨਾਲ ਲੈਦਾ ਵਰਤਣ ਪੈਂਦਾ।
ਜੀ।
ਹਾਂਜੀ।
ਸੋ ਵਿਕੀ ਜਾਂਦੇ ਇਹ ਵੀ?
ਹਾਂਜੀ, ਵਿਕੀ ਜਾਂਦੇ ਆ ਜੀ। ਹਾਂਜੀ ਹਾਂਜੀ।
ਛੋਟੇ ਬੱਚੇ ਮਤਲਬ ਕਿ ਛੋਟਾ ਪਤੰਗ ਲੈਂਦੇ ਆ, ਬੜੇ ਲੈ ਜਾਂਦੇ ਹੋਣੇ ਆ।
ਹਾਂ ਜੀ, ਵੈਸੇ ਹੀ ਸ਼ੌਕ ਦਾ ਮੁੱਲ ਕੋਈ ਨਹੀਂ ਹੈ। ਕੋਈ ਸ਼ੌਕ ਦੇ ਆਪਣਾ ਰੱਖਣ ਵਾਸਤੇ ਲਓ ਜੀ, ਛੇ ਫੁੱਟਾ ਦੇ ਦਿਓ, ਤਿੰਨ ਫੁੱਟਾ, ਆਪਣੇ ਕਈ ਆਪਣੇ ਸਜਾਵਟ ਵਾਸਤੇ ਰੱਖ ਲੈਂਦੇ, ਕਈ ਬੰਦੇ ਉਡਾ ਲੈਂਦੇ ਆ ਜੀ।
ਸ਼ੌਕ ਦਾ ਮੁੱਲ ਕੋਈ ਨਹੀਂ ਹੈ ਜੀ। ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ ਜੀ।
ਹਾਂਜੀ, Thank you ਜੀ, thank you, ਧੰਨਵਾਦ।
ਸੋ thank you. ਹਾਂਜੀ, ਧੰਨਵਾਦ।